ਆ ਕੂੜੇ ਵਾਲਾ ਡੰਪ ਆ। ਪਿਛਲੀ ਵਾਰੀ ਵੀ ਇੱਥੇ ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗੀ ਸੀਗੀ ਤੇ ਇਸ ਵਾਰ ਵੀ ਪੂਰੇ ਚਾਂਸ ਆ ਅੱਗ ਲੱਗਣ ਦੇ। ਜੇ ਇੱਥੇ ਕੋਈ ਅੱਗ ਲੱਗ ਗਈ, ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗ ਗਈ, ਕਣਕ ਨੂੰ ਕੋਈ ਅੱਗ ਲੱਗ ਗਈ, ਫੇਰ ਇਹ ਮੁੜ ਕੇ ਇਹਨਾਂ ਨੇ ਬਹਾਨੇ ਬਣਾਉਣੇ ਹੁੰਦੇ ਆ। ਫੇਰ ਇਹਨਾਂ ਨੇ ਕਹਿਣਾ ਹੁੰਦਾ ਜੀ ਇਹ ਤੁਸੀਂ ਬੀੜੀ ਨਾਲ ਨਾ ਅੱਗ ਲੱਗ ਗਈ ਹੋਵੇ, ਇਹ ਬਿਜਲੀ ਨਾਲ ਨਾ ਲੱਗ ਗਈ ਹੋਵੇ। ਫਿਰ ਇਹੋ ਜਿਹੇ ਜਿਹੜੇ ਐਕਸਕਿਊਜ਼ ਇਹ ਦੇਣ ਲੱਗ ਪੈਂਦੇ ਆ ਵੀ ਇਨਕੁਆਇਰੀ ਕਰਾਂਗੇ, ਐਂ ਕਰਾਂਗੇ। ਕਮੇਟੀ ਵਾਲੇ ਆ, ਉਹਨਾਂ ਨੂੰ ਪੁੱਛਿਆ ਇਹਨਾਂ ਕਿਸਾਨ ਵੀਰਾਂ ਨੇ, ਉਹ ਮਹਾਰਾਜ ਕਹਿੰਦੇ ਅਖੇ ਜੀ ਸਾਡੇ ਕੋਲੇ ਤਾਂ, ਅਸੀਂ ਤਾਂ ਇੱਥੇ ਕੂੜਾ ਸਿੱਟਦੇ ਹੀ ਨਹੀਂ ਤੇ ਟਰਾਲੀਆਂ ਆਈ ਜਾਂਦੀਆਂ। ਤੇ ਫੇਰ ਦੱਸੋ ਹੁਣ, ਇਹ ਤਾਂ ਹਜੇ ਦਿਨੇ ਤੁਹਾਨੂੰ ਲੱਗਦਾ, ਰਾਤ ਨੂੰ ਤਾਂ ਪੂਰੇ ਭਾਂਬੜ ਮੱਚਦੇ ਹੁੰਦੇ, ਐਂ ਲੱਗਦਾ ਹੁੰਦਾ ਜਿਵੇਂ ਪਤਾ ਨਹੀਂ ਕਿਤੇ ਪੂਰਾ ਦੇਸ਼ ਜਗਦਾ ਹੋਵੇ। ਇਹ ਹਾਲਾਤ ਹੁੰਦੇ ਆ ਇੱਥੇ। ਤੇ ਜੇ ਇੱਥੇ ਕੋਈ ਅੱਗ ਲੱਗ ਗਈ, ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗ ਗਈ, ਕਣਕ ਨੂੰ ਕੋਈ ਅੱਗ ਲੱਗ ਗਈ, ਫੇਰ ਇਹ ਮੁੜ ਕੇ ਇਹਨਾਂ ਨੇ ਬਹਾਨੇ ਬਣਾਉਣੇ ਹੁੰਦੇ ਆ। ਫੇਰ ਇਹਨਾਂ ਨੇ ਕਹਿਣਾ ਹੁੰਦਾ ਜੀ ਇਹ ਤੁਸੀਂ ਬੀੜੀ ਨਾਲ ਨਾ ਅੱਗ ਲੱਗ ਗਈ ਹੋਵੇ, ਇਹ ਬਿਜਲੀ ਨਾਲ ਨਾ ਲੱਗ ਗਈ ਹੋਵੇ। ਫਿਰ ਇਹੋ ਜਿਹੇ ਜਿਹੜੇ ਐਕਸਕਿਊਜ਼ ਇਹ ਦੇਣ ਲੱਗ ਪੈਂਦੇ ਆ ਵੀ ਇਨਕੁਆਇਰੀ ਕਰਾਂਗੇ, ਐਂ ਕਰਾਂਗੇ, ਜੋ ਕਰਾਂਗੇ। ਫਿਰ ਪਹਿਲਾਂ ਹੀ ਕਾਰਵਾਈ ਕਿਉਂ ਨਹੀਂ? ਸੋ ਅਸੀਂ ਇੱਥੇ ਇਕੱਤਰ ਤਾਂ ਹੋਏ ਆ ਕਿ ਇਹਦਾ ਕੋਈ ਹੱਲ ਕੱਢਿਆ ਜਾਵੇ। ਜੇ ਮੰਨ ਲਓ ਵੀ ਇਹਨਾਂ ਨੇ ਅੱਗ ਲਾਉਣੀ ਹੁੰਦੀ ਆ, ਵੀ ਇੱਥੇ ਲਗਾਤਾਰ ਆ ਵੀ ਸਰਦਾ ਹੀ ਨਹੀਂ, ਅੱਗ ਲਾਉਣੀ ਆ, ਘੱਟੋ ਘੱਟ ਜਦੋਂ ਤੁਸੀਂ ਕਹਿੰਦੇ ਹੋ ਕਿ ਸਾਰੇ ਪਾਸੇ ਜਿੱਥੇ ਵੀ ਕਣਕ ਵੱਢਣੀ ਆ, ਉੱਥੇ ਜਿਹੜੀ ਆ ਬਿਜਲੀ ਆ ਉਹ ਹਮੇਸ਼ਾ ਬੰਦ ਰਹੂਗੀ ਓਨਾ ਚਿਰ, ਤੇ ਫਿਰ ਇਹ ਜਿਹੜੀ ਅੱਗ ਆ ਇਹ ਕਿਉਂ ਨਹੀਂ ਬੰਦ ਰਹਿੰਦੀ? ਇਹ ਅੱਗ ਨੂੰ ਵੀ ਬੰਦ ਰੱਖੋ ਫਿਰ ਓਨਾ ਚਿਰ, ਘੱਟੋ ਘੱਟ ਮਹੀਨਾ ਜਿਹੜਾ ਇਹ ਅੱਗ ਨੂੰ ਬੰਦ ਰੱਖਿਆ ਜਾਵੇ, ਇੱਥੇ ਕੋਈ ਅੱਗ ਨਾ ਲਾਈ ਜਾਵੇ ਤਾਂ ਕਿ ਕਿਸਾਨ ਵੀਰਾਂ ਦਾ ਨੁਕਸਾਨ ਨਾ ਹੋਵੇ, ਨਾ ਹੀ ਤੁਹਾਨੂੰ ਕੁਰਸੀਆਂ ਤੋਂ ਉੱਠ ਕੇ ਆਉਣਾ ਪਵੇ, ਨਾ ਹੀ ਤੁਹਾਨੂੰ ਕਮਰੇ, ਏਸੀ ਵਾਲੇ ਕਮਰਿਆਂ ਤੋਂ ਉੱਠ ਕੇ ਆਉਣਾ ਪਵੇ। ਤੁਸੀਂ ਆਪਦੇ ਹਿਸਾਬ ਨਾਲ ਇਹ ਜਿਹੜਾ ਇਹ ਕੂੜੇ ਵਾਲਾ ਡੰਪ ਆ, ਇਹਦੀ ਅੱਗ ਆ ਜਿਹੜੀ ਬੰਦ ਕਰਵਾ ਦਿਓ। ਸੋ ਮੈਂ sharnjeet singh sran, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ, ਰਾਜਵੀਰ ਸਿੰਘ ਕਾਦੀਆਂ ਜਥੇਬੰਦੀ ਵੱਲੋਂ, ਭੁਪਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ, ਅਸੀਂ ਜੇ ਇਹ ਹੱਲ ਨਹੀਂ ਹੁੰਦਾ ਫੇਰ ਅਸੀਂ ਕੋਈ ਨਾ ਕੋਈ ਐਕਸ਼ਨ ਲਵਾਂਗੇ। ਫੇਰ ਤੁਸੀਂ ਕਹਿੰਦੇ ਹੁੰਦੇ ਆ ਕਿ ਜੀ ਰੋਡ ਜਾਮ ਕਰਤਾ ਇਹਨਾਂ ਨੇ, ਇਹ ਤਾਂ ਵਿਹਲੇ ਆ, ਇਹ ਤਾਂ ਆਏ ਆ, ਜਿਉਂ ਆ। ਵਿਹਲਾ ਕੋਈ ਵੀ ਨਹੀਂ ਹੈਗਾਗਾ, ਪਰ ਮਸਲਾ ਇਹ ਆ ਵੀ ਇਹਦਾ ਹੱਲ ਕੀ ਆ, ਕੋਈ ਹੱਲ ਦੱਸੋ ਸਾਨੂੰ। ਜੇ ਹੱਲ ਕਰ ਸਕਦੇ ਹੋ ਤਾਂ ਕਰੋ, ਜੇ ਨਹੀਂ ਕਰ ਸਕਦੇ ਫਿਰ ਅਸੀਂ ਆਪਦੇ ਹਿਸਾਬ ਨਾਲ ਜੋ ਸਾਨੂੰ ਸੰਘਰਸ਼ ਕਰਨਾ ਪਊਗਾ।